ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਿਤਾ ਜੀ ਦੀ ਸ਼ਤਾਬਦੀ ਮੈਂ ਕੱਲ੍ਹ ਪਰਸੋਂ ਵੀ ਅਰਜ਼ ਕੀਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਘਟਨਾ ਹੈ। ਸਤਿਗੁਰੂ ਜੀ ਧਮਤਾਨ ਸਾਹਿਬ ਅੱਜ ਕੱਲ੍ਹ ਹਰਿਆਣੇ ਵਿੱਚ ਹੈ ਜੀ। ਇੱਥੇ ਸੱਚੇ ਪਾਤਸ਼ਾਹ ਕਾਫੀ ਸਮਾਂ ਰੁਕੇ। ਚੌਧਰੀ ਦੱਗੋ ਤੇ ਮਿਹਰ ਕੀਤੀ ਤੇ ਸਤਿਗੁਰੂ ਹਰਿਆਣੇ 'ਚ ਕਈ ਸਥਾਨ ਨੇ ਜਿੱਥੇ ਜਾਟਾਂ ਨੂੰ ਕਿਹਾ ਵੀ ਤੁਸੀਂ ਤਮਾਕੂ ਨਹੀਂ ਬੀਜਣਾ, ਤੁਸੀਂ ਤਮਾਕੂ ਨਹੀਂ ਵਰਤਣਾ, ਤੁਹਾਨੂੰ ਬਰਕਤ ਪਏਗੀ। ਬਾਰਨਾ ਕੈਥਲ ਕੋਲ ਮਹਾਰਾਜ ਰੋਕ ਕੇ ਗਏ। ਕਵੀ ਸੰਤੋਖ ਸਿੰਘ ਲਿਖਦੇ ਆ, ਉਹ ਰੁਕੇ ਰਹੇ, ਪਰ ਜਦੋਂ ਵਰਤਣ ਲੱਗੇ ਦੁਬਾਰਾ ਉਹ ਕੁਝ ਫਿਰ ਗਰੀਬੀ ਦਰਿਦਰਤਾ, ਫਿਰ ਜਦੋਂ ਬਚਨ ਚੇਤੇ ਕਰਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਰੁਕ ਗਏ ਤੇ ਵਾਹਿਗੁਰੂ ਜੀ ਨੇ ਫਿਰ ਭਾਗ ਲਾ ਦਿੱਤੇ। ਮਹਾਰਾਜ ਧਮਤਾਨ ਗਏ ਨੇ ਜੀ। ਮੈਂ ਬੇਨਤੀ ਕਰਨ ਲੱਗਾ, ਸਿਰਫ ਵਿਸ਼ੇ ਤੋਂ ਦੂਰ ਨਹੀਂ ਜਾਣਾ ਕਿ ਕੋਝਾ ਮਾਨ ਤਿਆਗ ਦੇ। ਸੱਚੇ ਪਾਤਸ਼ਾਹ ਧਮਤਾਨ ਸਾਹਿਬ ਨੇ ਇੱਕ ਮੈਂ ਹੁਣ ਜ਼ਿਕਰ ਕੀਤਾ ਭਾਈ ਨੰਦ ਲਾਲ ਗੋਇਆ, ਇੱਕ ਭਾਈ ਨੰਦ ਲਾਲ ਬ੍ਰਾਹਮਣ ਹੋਏ, ਇੱਕ ਭਾਈ ਨੰਦ ਲਾਲ ਸੋਹਣਾ ਹੋਇਆ। ਚਲੋ ਫਿਰ ਕਿਸੇ ਦਿਨ ਬੇਨਤੀ ਕਰਾਂਗਾ ਭਾਈ ਨੰਦ ਲਾਲ ਸੋਹਣਾ ਜੀ ਕੌਣ ਸਨ। ਇਸ ਭਾਈ ਨੰਦ ਲਾਲ ਸੋਹਣਾ ਇਹ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਤੋਂ ਸੇਵਾ ਕਰ ਰਹੇ ਸਨ। ਇਹਨਾਂ ਦੇ ਪੁੱਤਰ ਦਾ ਨਾਮ ਸੀ ਭਾਈ ਰਾਮਦੇਵਾ, ਭਾਈ ਨੰਦ ਲਾਲ ਸੋਹਣੇ ਦਾ। ਫਿਰ ਮੈਂ ਕਿਉਂਕਿ ਇਹ ਤਿੰਨਾਂ ਦਾ ਜ਼ਿਕਰ ਹੋ ਗਿਆ, ਨਾ ਹੋਈ ਨੇ। ਭਾਈ ਨੰਦ ਲਾਲ ਸੋਹਣਾ, ਉਹਦੇ ਪੁੱਤਰ ਦਾ ਨਾਮ ਸੀ ਭਾਈ ਰਾਮਦੇਵਾ ਜੀ। ਭਾਈ ਨੰਦ ਲਾਲ ਸੋਹਣਾ ਵੀ ਗੁਰੂ ਦਰਬਾਰ ਵਿੱਚ ਸੇਵਾ ਕਰਦੇ ਰਹੇ। ਇਹਦਾ ਪੁੱਤਰ ਵੀ ਗੁਰਦੇਵ ਦੇ ਚਰਨਾਂ ਵਿੱਚ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਸੇਵਾ ਕਰਦੇ ਰਹੇ। ਧਮਤਾਨ ਸਾਹਿਬ ਉਹਨਾਂ ਨੇ ਸੇਵਾ ਕੀ ਕੀਤੀ, ਕਿਉਂਕਿ ਉੱਥੇ ਪਾਣੀ ਦੀ ਬੜੀ ਥੋੜ ਸੀ, ਪਾਣੀ ਦੀ ਲੋੜ ਬਹੁਤ ਸੀ, ਪਾਣੀ ਘੱਟ ਸੀ। ਆਪਣੇ ਸਿਰ ਤੇ ਇੰਨੂ ਰੱਖਿਆ ਤੇ ਗਾਗਰ ਚੁੱਕ ਕੇ ਉਹ ਪਾਣੀ ਭਰਨ ਲੱਗ ਪਏ। ਸਤਿਗੁਰਾਂ ਜੀ ਦੇ ਘਰ ਦਾ ਪਾਣੀ ਭਰਨਾ ਪਰਿਵਾਰ ਲਈ, ਪਸ਼ੂਆਂ ਲਈ ਪਾਣੀ ਭਰਨਾ, ਸੰਗਤ ਲਈ ਪਾਣੀ ਭਰਨਾ ਜੀ ਵਰਤਣ ਲਈ। ਜਿੱਥੇ ਸੰਗਤ ਨੇ ਬੈਠਣਾ ਉੱਥੇ ਜਲ ਦਾ ਛਿਟਕਾਅ ਕਰਨਾ ਕਿ ਤਪਸ਼ ਮਿੱਟੇ ਤੇ ਮਿੱਟੀ ਰੇਤ ਨਾ ਉੱਡੇ। ਤੇ ਜਿੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਸਣ ਹੋਣੇ, ਉਸ ਘਰ ਦੇ ਚਾਰ ਚੁਫੇਰੇ ਛਿਟਕਾਅ ਕਰੀ ਜਾਣਾ। ਕਿੰਨੀ ਸੇਵਾ ਕੀਤੀ ਉਹਨੇ। ਸਿਰ ਦੇ ਉੱਤੇ ਗਾਗਰ ਤੇ ਮੁਖ ਦੇ ਵਿੱਚ ਸਤਿਗੁਰੂ ਜੀ ਦਾ ਨਾਮ ਸ਼ਬਦ। ਗੁਰਮੁਖੋ, ਜਦੋਂ ਸਿਮਰਨ ਤੇ ਸੇਵਾ ਦੋਨੇ ਇਕੱਠੇ ਹੋ ਜਾਣ ਨਾ, ਜਿਵੇਂ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਝਾੜੂ ਦੀ ਸੇਵਾ, ਕੋਈ ਸੇਵਾ ਵੀ ਫਿਜ਼ੀਕਲ ਕਰਦੇ ਹੋਈਏ, ਉਸ ਸੇਵਾ ਦੇ ਨਾਲ ਨਾਲ ਸਤਿਗੁਰੂ ਅੰਦਰ ਸ਼ਬਦ ਚਲਾਈ ਜਾਓ, ਬਾਹਰ ਦੇ ਹੱਥਾਂ ਨਾਲ ਭਾਂਡੇ ਸਾਫ਼ ਹੋਈ ਜਾਣਗੇ, ਅੰਦਰ ਦਾ ਸਿਮਰਨ ਅੰਦਰ ਵਾਲੇ ਭਾਂਡੇ ਨੂੰ ਸਾਫ਼ ਕਰੀ ਜਾਏਗਾ। ਦੋਨੋਂ ਕੰਮ ਹੋਈ ਜਾਣਗੇ ਇਕੱਠੇ। ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸਿੱਖ ਬਾਣੀ ਪੜ੍ਹਦਾ ਹੈ, ਸਿਰ ਤੇ ਗਾਗਰ ਚੁੱਕੀ। ਹੋਇਆ ਕਿ ਗਰਮੀ ਇੰਨੀ ਜ਼ਿਆਦਾ ਸੀ ਜੀ, ਗਾਗਰ ਭਾਰੀ ਚੁੱਕ ਚੁੱਕ ਕੇ ਇਸ ਭਾਈ ਰਾਮਦੇਵਾ ਜੀ ਦੇ ਸਿਰ ਵਿੱਚ ਜਿਹੜਾ ਇੰਨੂ ਸੀ, ਭਾਵੇਂ ਤੁਸੀਂ ਸਾਖੀ ਸੁਣੀ ਹੈ, ਪਰ ਮੈਂ ਅੱਜ ਥੋੜ੍ਹੀ ਜਿਹੀ ਇੱਕ ਦੋ ਬੇਨਤੀਆਂ ਚ ਹੋਰ ਕਰਕੇ ਜਾਣੀਆਂ, ਜੋ ਨਵੀਂ ਗੱਲ ਲੱਭ ਪੜ੍ਹ ਕੇ ਮਿਲਦੀ ਹੈ, ਯਤਨ ਹੁੰਦਾ ਵੀ ਸੰਗਤ ਨਾਲ ਸਾਂਝੀ ਕੀਤੀ ਜਾਏ, ਕਿਉਂਕਿ ਸਾਡੀ ਸੇਵਾ ਹੀ ਹੈ ਜੀ। ਉਸ ਇੰਨੂ ਜਿਹੜਾ ਸੀ, ਉਨੂੰ ਵੀ ਕਹਿੰਦੇ ਆ, ਸਾਡੇ ਇੰਨੂ ਕਹਿੰਦੇ ਸਨ, ਉਹ ਘਸਰ ਘਸਰ ਕੇ ਭਾਈ ਰਾਮਦੇਵਾ ਜੀ ਦੇ ਸਿਰ ਦੇ ਵਿੱਚ ਜ਼ਖਮ ਹੋ ਗਿਆ। ਮਹਿਮਾ ਪ੍ਰਕਾਸ਼ ਨੇ ਤਾਂ ਜੀ ਪੈਣ ਦਾ ਜ਼ਿਕਰ ਵੀ ਕੀਤਾ, ਪਰ ਸਿੱਖ ਬੜਾ ਸੁਚੇਤ ਇਸ ਗੱਲੋਂ, ਇਸ਼ਨਾਨ ਪਾਣ ਕਰਦੇ ਹੋਣਗੇ। ਭਾਈ ਸਾਹਿਬ, ਭਾਈ ਰਾਮਦੇਵਾ ਜੀ ਇੱਕ ਦਿਨ ਦੁਪਹਿਰ ਵੇਲੇ ਗਾਗਰ ਰੱਖ ਕੇ ਤੇ ਆਪਣੇ ਸਿਰ ਤੋਂ ਉੱਨੂੰ ਖੋਲ੍ਹ ਕੇ ਤੇ ਦਸਤਾਰ ਪੱਗ ਲਾਹ ਕੇ ਤੇ ਜਿਹੜਾ ਜ਼ਖਮ ਸੀ ਉਹਦੇ ਨਾਲ ਉਹਨਾਂ ਦੇ ਕੇਸ ਜੁੜ ਚੁੱਕੇ ਸਨ, ਉਹ ਕੇਸ ਸਾਫ਼ ਕਰਦੇ ਪਏ ਸਨ, ਇਕੱਲੇ ਬੈਠੇ। ਸਨਮਾਨਯੋਗ ਮਾਤਾ ਨਾਨਕੀ ਜੀ ਆ ਗਏ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਨਾਲ ਸਨ। ਤੇ ਸੰਗਤ ਜੀ, ਆਪ ਜੀ ਨੂੰ ਗੁਰਮੁਖੋ ਪਤਾ ਹੈ ਕਿ ਮਾਤਾ ਨਾਨਕੀ ਜੀ ਦਾ ਚਲਾਣਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਹੋਇਆ ਹੈ। ਮਾਤਾ ਜੀ ਨੇ ਦੇਖ ਲਿਆ, ਨੇੜਿਓਂ ਲੰਘੇ, ਦੇਖਿਆ ਵੀ ਇਹਦੇ ਸਿਰ 'ਚ ਤਾਂ ਜ਼ਖਮ ਹੋਇਆ ਹੈ, ਕੇਸ ਜੁੜੇ ਹੋਏ ਨੇ। ਮਾਤਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਕਿਹਾ, ਬੇਟਾ ਹੀ ਕਹਿਣਾ ਸੀ ਕਿ ਦੇਖੋ, ਜਿਹੜਾ ਸਿੱਖ ਇਹ ਭਾਈ ਰਾਮਦੇਵਾ ਪਾਣੀ ਢੋਂਦਾ ਹੈ ਨਾ, ਇਹਦੇ ਸਿਰ ਵਿੱਚ ਗਹਿਰਾ ਜ਼ਖਮ ਹੋ ਗਿਆ ਹੈ, ਇਹਦੇ ਕੇਸ ਵਾਲ ਜਿਹੜੇ ਜੁੜੇ ਹੋਏ ਨੇ। ਭਾਈ ਸਾਹਿਬ ਆਏ, ਭਾਈ ਰਾਮਦੇਵਾ ਜੀ ਪਾਣੀ ਦਾ ਛਿੜਕਾਓ ਕਰਨ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਿਤਾ ਜੀ ਨੇ ਆਵਾਜ਼ ਮਾਰ ਲਈ। ਕਹਿਣ ਲੱਗੇ, ਭਾਈ ਰਾਮਦੇਵਾ ਜੀ। ਜੀ ਹਜ਼ੂਰ। ਇਹ ਗਾਗਰ ਅੱਜ ਰੱਖ ਦਿਓ। ਸਤ ਬਚਨ, ਸਤ ਬਚਨ ਹੀ ਕਿਹਾ, ਗਾਗਰ ਉੱਥੇ ਹੀ ਰੱਖ ਦਿੱਤੀ, ਕੋਲ ਆਓ ਸਾਡੇ। ਸਤਿਗੁਰਾਂ ਨੇ ਆਪਣੇ ਹੱਥਾਂ ਨਾਲ ਉੱਪਰੋਂ ਇੰਨੂ ਲਾਹਿਆ, ਇਹਦੀ ਦਸਤਾਰ ਲਾਹੀ, ਦੇਖਿਆ ਤੇ ਬਹੁਤ ਡੂੰਘਾ ਜ਼ਖਮ ਸਿਰ ਦੇ ਉੱਤੇ ਹੋ ਚੁੱਕਾ ਸੀ, ਤਾਲੂ ਦੇ ਉੱਪਰ। ਮਹਾਰਾਜ ਜੀ ਨੇ ਕਿਹਾ, ਤੁਸੀਂ ਦੱਸਿਆ ਨਹੀਂ? ਕਹਿੰਦੇ, ਸਤਿਗੁਰੂ ਜੀ, ਕੁਛ ਨਹੀਂ, ਭਲਾ ਹੈ ਸਭ। ਹਜ਼ੂਰ ਨੇ ਫਰਮਾਇਆ, ਤੁਹਾਡਾ ਮਾਪਿਆਂ ਨੇ ਨਾਮ ਰੱਖਿਆ ਸੀ ਰਾਮਦੇਵਾ ਜੀ। ਜੀ ਹਾਂ, ਰਾਮਦੇਵਾ ਜੀ। ਕਹਿੰਦੇ, ਗੁਰਮੁਖਾ, ਇੰਨਾ ਨਾਮ ਜਪਿਆ, ਇੰਨੀ ਪਾਣੀ ਦੇ ਛਿੜਕਾਅ ਦੀ ਸੇਵਾ ਕੀਤੀ, ਤੁਸੀਂ ਮਾਰੂਥਲ ਦੇ ਵਿੱਚ ਮੀਂਹ ਵਸਾ ਦਿੱਤਾ। ਅੱਜ ਤੋਂ ਬਾਅਦ ਰਾਮਦੇਵਾ ਨਹੀਂ, ਅੱਜ ਤੋਂ ਬਾਅਦ ਗੁਰੂ ਘਰੋਂ ਤੈਨੂੰ ਨਾਮ ਮਿਲਦਾ ਭਾਈ ਮੀਂਹਾਂ ਜੀ। ਤੁਸੀਂ ਮੀਂਹ ਪਵਾ ਦਿੱਤਾ। ਭਾਈ ਮੀਂਹਾਂ ਜੀ, ਜੀ ਸੰਗਤ ਨੂੰ ਕਹਿ ਦਿੱਤਾ, ਸਾਡੇ ਭਾਈ ਮੀਆਂ ਜੀ।
ਗਾਗਰ ਵੱਲ ਮਹਾਰਾਜ ਕਹਿੰਦੇ, ਗਾਗਰ ਨਹੀਂ ਚੁੱਕਣੀ ਹੁਣ। ਸਤਿਗੁਰਾਂ ਨੇ ਇੱਕ ਦੱਖਣੀ ਬਲਦ ਮਹਾਰਾਜ ਕੋਲ ਬੜਾ ਕੀਮਤੀ ਸੀ, ਉਹ ਇੱਕ ਸ਼ਬਦ ਦਾ ਨਿਸ਼ਾਨ। ਉਂਝ ਭਾਵੇਂ ਨਿਸ਼ਾਨ ਸਾਹਿਬ ਕਹਿੰਦੇ ਆ, ਪਰ ਜਿਹੜੇ ਇਤਿਹਾਸਕ ਗ੍ਰੰਥ ਨੇ ਉਹ ਕਹਿੰਦੇ ਨੇ ਝੰਡਾ ਸ਼ਬਦ ਦਾ ਦਿੱਤਾ, ਸ਼ਬਦ ਦਾ ਨਿਸ਼ਾਨ ਦਿੱਤਾ ਸਤਿਗੁਰਾਂ ਨੇ। ਉਂਝ ਨਿਸ਼ਾਨ ਦਾ ਲਫ਼ਜ਼ੀ ਅਰਥ ਵੀ ਝੰਡਾ ਹੀ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਦਾ ਝੰਡਾ ਦਿੱਤਾ, ਨਿਸ਼ਾਨ ਦਿੱਤਾ, ਦੱਖਣੀ ਬਲਦ ਦਿੱਤਾ, ਇੱਕ ਨਗਾਰਾ ਦਿੱਤਾ ਤੇ ਨਾਲ ਸਿਰ ਤੇ ਹੱਥ ਰੱਖ ਕੇ ਕਿਹਾ, ਭਾਈ ਮੀਆਂ ਜੀ, ਅੱਗੇ ਪਾਣੀ ਨਾਲ ਮੀਂਹ ਪਵਾਉਂਦੇ ਸੋ, ਧਰਤੀ ਦੀ ਤਪਸ਼ ਮਿਟਦੀ ਸੀ, ਜਲ ਛਕ ਕੇ ਜੀਵਾਂ ਦੀ ਪਿਆਸ ਮਿਟਦੀ ਸੀ। ਅੱਜ ਤੋਂ ਬਾਅਦ ਬਾਣੀ ਦੀ ਵਰਸ਼ਾ ਕਰੋ, ਲੋਕਾਂ ਦੇ ਅੰਦਰ ਨੂੰ ਠੰਡ ਪਏ ਤੇ ਤ੍ਰਿਸ਼ਨਾ ਦੀ ਭੁੱਖ ਖਤਮ ਹੋ ਜਾਏਗੀ। ਅੱਜ ਤੋਂ ਬਾਅਦ ਬਾਣੀ ਦੀ ਵਰਖਾ। ਭਾਈ ਮੀਆਂ ਜੀ ਚੱਲ ਪਏ ਜੀ। ਉਹਨਾਂ ਨੇ ਫਿਰ ਦੇਸ਼ ਰਟਨ ਕੀਤਾ, ਦੇਸ਼ ਰਟਨ ਕੀਤਾ। ਲਖਨਊ, ਬਾਰਾਬੰਕੀ ਦਾ ਇਲਾਕਾ। ਭਾਈ ਮੀਆਂ ਜੀ ਨੇ ਬਹੁਤ ਪ੍ਰਚਾਰ ਕੀਤਾ। ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਇਸ ਕਰਕੇ ਉਦਾਹਰਨ ਲਈ, ਰੰਚਕ ਪਾਤਰ ਵੀ ਮਾਨ ਨਹੀਂ। ਗਾਗਰ ਕਿਆ ਰੱਖ ਦੇ, ਰੱਖ ਦਿੱਤੀ। ਨਗਾਰਾ ਪਕੜ ਲੈ, ਬਲਦ ਪਕੜ ਲੈ, ਨਿਸ਼ਾਨ ਪਕੜ ਲੈ, ਸਤ ਬਚਨ, ਵਾਹਿਗੁਰੂ ਜਪਾਣਾ ਹੈ, ਬਾਣੀ ਦਾ ਪ੍ਰਚਾਰ ਕਰਨਾ ਹੈ। ਸਤਿਗੁਰਾਂ ਨੇ ਆਪਣੇ ਘਰੋਂ ਨਿਵਾਜ ਕੇ ਤੋਰਿਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਹੋ ਗਏ ਜੀ। ਹਜ਼ੂਰ ਦਾ ਸਸਕਾਰ ਹੋਇਆ, ਧੜ ਦਾ ਦਿੱਲੀ, ਸੀਸ ਦਾ ਸਸਕਾਰ ਅਨੰਦਪੁਰ ਸਾਹਿਬ ਹੋਇਆ। ਤੇ ਮੈਂ ਲਾਈਵ ਵਿੱਚ ਇੱਕ ਬੇਨਤੀ ਕਰਨੀ ਚਾਹਨਾ, ਭਾਵੇਂ ਇਹ ਮੇਰਾ ਕਿਸੇ ਕਮੇਟੀ ਨਾਲ ਕੋਈ ਦਵੈਸ਼ ਨਹੀਂ, ਮੈਂ ਦਿੱਲੀ ਵੀ ਕਥਾ ਕਰਨੀ ਹੈ, ਮੈਂ ਅਨੰਦਪੁਰ ਵੀ ਕਥਾ ਕਰਨੀ ਹੈ, ਜਿੱਥੇ ਮੈਨੂੰ ਬੁਲਾਏਗਾ ਮੈਂ ਉੱਥੇ ਕਥਾ ਕਰਾਂਗਾ। ਪੋਲੀਟੀਕਲ ਬੰਦੇ ਅੱਜ ਲੜਦੇ ਆ, ਕੱਲ੍ਹ ਨੂੰ ਫਿਰ ਇਹਨਾਂ ਇੱਕ ਹੋ ਜਾਣਾ ਹੈ। ਬੜੀ ਸਪਸ਼ਟ ਜਿਹੀ ਗੱਲ ਹੈ ਜੀ। ਪਰ ਅਨੰਦਪੁਰ ਸਾਹਿਬ ਦੇ ਦਿਨ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਸਾਹਿਬ ਭਾਈ ਜੈਤਾ ਜੀ, ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ, ਗੁਰੂ ਕੇ ਬੇਟੇ ਅਨੰਦਪੁਰ ਸਾਹਿਬ ਆਉਂਦੇ ਆ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਸਾਰਾ ਦੇਸ਼, ਸਾਰੀ ਸੰਗਤ, ਸਮੁੱਚੇ ਦੇਸ਼ ਵਿਦੇਸ਼ ਸੁਣ ਰਹੇ ਹੋ, ਜਦੋਂ ਵੀ ਪੰਜਾਬ ਦੀ ਧਰਤੀ ਤੇ ਆਓ ਤੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਜ਼ਰੂਰ ਮੱਥਾ ਟੇਕ ਕੇ ਆਇਓ, ਕਿਉਂਕਿ ਗੁਰੂ ਗੋਬਿੰਦ ਸਿੰਘ ਜਿੰਨਾ ਸਮਾਂ ਅਨੰਦਪੁਰ ਸਾਹਿਬ ਰਹੇ, 29 ਸਾਲ ਪਿਤਾ ਜੀ ਦੇ ਸੀਸਗੰਜ ਵਾਲੀ ਥਾਂ ਤੇ ਨਮਸਕਾਰ ਕਰਦੇ ਰਹੇ। ਇਸ ਕਰਕੇ ਪਿਛਲੇ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਬੜੀ ਸਪਸ਼ਟ ਜਿਹੀ ਬੇਨਤੀ ਕਰਾਂਗਾ, ਇਹ ਨਹੀਂ ਕਿ ਪਹਿਲਾਂ ਨਹੀਂ ਸੀ ਮਨਾਇਆ ਜਾਂਦਾ ਹੈ, ਪਰ ਮੇਰੀ ਇੱਛਾ ਹੈ ਇਹ ਦਿਨ ਇੰਨੀ ਸੰਗਤ ਉੱਥੇ ਇਕੱਠੀ ਹੋਵੇ, ਕੋਈ ਛੋਟੀ ਜਿਹੀ ਗੱਲ ਨਹੀਂ। ਕਿੰਨੇ ਦਿਨ ਤੋਂ ਗੁਰੂ ਗੋਬਿੰਦ ਰਾਏ ਪਿਤਾ ਜੀ ਦੇ ਸੀਸ ਦੀ ਇੰਤਜ਼ਾਰ ਕਰ ਰਹੇ ਆ। ਕਿੰਨੇ ਦਿਨ ਤੋਂ ਮਾਤਾ ਨਾਨਕੀ ਜੀ ਪੁੱਤਰ ਦੇ ਸੀਸ ਦੀ ਇੰਤਜ਼ਾਰ ਕਰ ਰਹੇ ਆ, ਮਾਤਾ ਗੁਜਰੀ ਜੀ ਇੰਤਜ਼ਾਰ ਕਰ ਰਹੇ ਆ। ਤੇ ਪੰਜਾਬ ਵਿੱਚ ਹੋਵੇ ਤੇ ਸਿੱਖ ਸੀਸਗੰਜ ਵਾਲੇ ਜਿੱਦਣ ਸੰਸਕਾਰ ਹੋਵੇ, ਉਦਣ ਗਿਣਤੀ ਵੀ ਸਾਰੀ 50-60 ਹੋਵੇ। ਇਹ ਮੇਰੀ ਬੇਨਤੀ ਹੈ, ਨੋਟ ਕਰਿਓ, ਐਤਕੀ ਸ਼ਾਇਦ 29 ਨਵੰਬਰ ਦਾ ਆਵੇਗਾ। ਸ਼ਾਇਦ ਮੈਂ ਕਹਿ ਰਿਹਾ, ਆਪਾਂ ਅਨਾਉਂਸ ਕਰ ਦਿਆਂਗੇ ਉਹ ਤਰੀਕ। ਭਾਈ ਸਾਹਿਬ ਨੇ ਪ੍ਰਚਾਰ ਬਹੁਤ ਕੀਤਾ। ਸ਼੍ਰੀ ਅਨੰਦਪੁਰ ਸਾਹਿਬ ਆ ਗਏ। ਮਹਾਰਾਜ ਸ਼ਹੀਦ ਹੋ ਚੁੱਕੇ ਆ, ਗੁਰੂ ਗੋਬਿੰਦ ਸਿੰਘ ਗੁਰਿਆਈ ਤੇ ਬਿਰਾਜਮਾਨ। ਉਹ ਜੀ ਬਲਦ ਲੈ ਕੇ ਨਗਾਰਾ ਵਜਾਂਦੇ ਵਜਾਂਦੇ ਸਿੱਧੇ ਸਿੰਘ ਪੌਰ ਡਿਉਢੀ ਤੇ ਆ ਗਏ। ਮਹਾਰਾਜ ਜੀ ਦੇ ਸਾਹਮਣੇ ਸਿੱਧੇ ਆ ਗਏ। ਹਜ਼ੂਰ ਨੇ ਫਰਮਾਇਆ, ਸਿੰਘਾਂ ਨੂੰ, ਸਿੱਖਾਂ ਨੂੰ ਕਿਹਾ, ਕੌਣ ਨਗਾਰਾ ਵਜਾ ਰਿਹਾ? ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਭਾਈ ਮੀਆਂ ਜੀ ਆਏ ਆ। ਹਜ਼ੂਰ ਨੇ ਕਿਹਾ, ਨਗਾਰਾ ਖੋਲ੍ਹੋ, ਬਲਦ ਖੋਲ੍ਹੋ, ਝੰਡਾ ਖੋਲ੍ਹੋ। ਸਭ ਕੁਝ ਖੋਲ੍ਹ ਲਿਆ ਜੀ, ਤਿੰਨੇ ਚੀਜ਼ਾਂ ਖੋਲ੍ਹੀਆਂ ਭਾਈ ਮੀਆਂ ਜੀ ਦੀਆਂ। ਆਏ ਜੀ, ਜੋ ਭੇਟਾ ਸੀ ਕੋਲ ਰੱਖ ਕੇ ਮੱਥਾ ਟੇਕ ਕੇ ਕੋਲ ਬੈਠ ਗਏ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ, ਕਿੱਥੇ ਤੁਹਾਡਾ ਨਗਾਰਾ, ਕਿੱਥੇ ਤੁਹਾਡਾ ਬਲਦ, ਕਿੱਥੇ ਨਿਸ਼ਾਨ ਤੇਰਾ? ਪਿਆਰਿਓ, ਉਮਰ ਵੀ ਜ਼ਿਆਦਾ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਕੜ ਕੇ ਕਹਿੰਦੇ ਨੇ, ਮੇਰਾ ਤੇ ਕੁਝ ਹੈ ਹੀ ਨਹੀਂ। ਵੇਖੋ, ਆਹ ਹੈ, ਕੋਈ ਮੱਥੇ ਤੇ ਵੱਟ ਨਹੀਂ ਪਿਆ, ਕੋਈ ਨਹੀਂ ਮਹਿਸੂਸ ਕੀਤਾ ਮੈਨੂੰ ਤੂੰ ਕਰਕੇ ਬੋਲਿਆ, ਕੁਛ ਵੀ ਨਹੀਂ ਮਹਿਸੂਸ ਕੀਤਾ। ਹਜ਼ੂਰ ਕਿਵੇਂ ਬਚਨ ਕਰ ਰਿਹਾ, ਇੱਕੋ ਗੱਲ ਕਹੀ, ਮੇਰਾ ਕੁਛ ਵੀ ਨਹੀਂ, ਗਾਗਰ ਵੀ ਤੇਰੀ ਤੇ ਨਗਾਰਾ ਵੀ ਤੇਰਾ। ਮਹਾਰਾਜ ਜੀ ਉੱਠੇ ਜੀ, ਜਦੋਂ ਕਿਹਾ ਮੇਰਾ ਕੁਛ ਨਹੀਂ, ਆਹ ਹੈ ਮੈਂ ਮਰ ਜਣੀ, ਮੈਂ ਕੁਛ ਨਹੀਂ। ਇਉਂ ਕਹਿ ਲੋ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ, ਮੇਰਾ ਕੁਛ ਵੀ ਨਹੀਂ। ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਸੰਗਤ ਜੀ, ਇਹਨਾਂ ਦੇ ਮਾਪਿਆਂ ਨੇ ਨਾਮ ਰੱਖਿਆ ਸੀ ਭਾਈ ਰਾਮਦੇਵਾ ਜੀ। ਸਾਡੇ ਪਿਤਾ ਗੁਰਦੇਵ ਜੀ ਨੇ ਨਾਮ ਦਿੱਤਾ ਸੀ ਭਾਈ ਮੀਆਂ ਜੀ। ਮੈਂ ਇਹ ਨਵੀਂ ਬੇਨਤੀ ਕਰਨ ਲੱਗਾ। ਪਿਤਾ ਜੀ ਨੇ ਨਾਮ ਦਿੱਤਾ ਸੀ ਭਾਈ ਮੀਆਂ ਜੀ। ਕਹਿਣ ਲੱਗੇ, ਸੰਗਤ ਜੀ, ਜਿੰਨੀ ਇਸ ਸਿੱਖ ਦੀ ਮੈਂ ਮਰ ਚੁੱਕੀ ਹੈ, ਅੱਜ ਤੋਂ ਬਾਅਦ ਇਹਨਾਂ ਦੇ ਨਾਮ ਪਿੱਛੇ ਸਾਹਿਬ ਲਾਇਆ ਜਾਂਦਾ ਹੈ। ਅੱਜ ਤੋਂ ਬਾਅਦ ਇਹ ਸਾਡੇ ਭਾਈ ਮੀਆਂ ਸਾਹਿਬ ਜੀ ਬਣ ਗਏ। ਹੁਣ ਅਗਲੀ ਬੇਨਤੀ, ਮੀਆਂ ਸਾਹਿਬ ਹੀ ਨਹੀਂ ਕੇਵਲ ਕਿਹਾ, ਇੱਕ ਤਾਂ ਸਾਹਿਬ ਨਾਂ ਦਿੱਤਾ। ਇਤਿਹਾਸ ਕਹਿੰਦਾ ਹੈ, ਸਤਿਗੁਰਾਂ ਨੇ ਜਿਹੜੀ ਦਸਤਾਰ ਬੰਨ੍ਹੀ ਸੀ, ਇੱਕੋ ਦਮ ਆਪਣੀ ਦਸਤਾਰ ਦਾ ਲੜ ਲਾਹ ਕੇ ਅੱਧੀ ਦਸਤਾਰ ਪਾੜ ਕੇ ਭਾਈ ਮੀਆਂ ਸਾਹਿਬ ਦੇ ਸਿਰ ਤੇ ਬੰਨ੍ਹ ਦਿੱਤੀ। ਅਗਲਾ ਬਚਨ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਤੇ ਦਸਤਖਤ ਕਰਕੇ ਉਹਨਾਂ ਨੂੰ ਦਿੱਤੇ। ਕਹਿਣ ਲੱਗੇ, ਜਾ ਗੁਰਸਿੱਖਾ, ਨਗਾਰਾ ਤੇਰੇ ਵਰਗਿਆਂ ਦੇ ਹੱਥਾਂ ਵਿੱਚ ਹੋਣਾ ਚਾਹੀਦਾ, ਜਿਹੜੇ ਜਿਉਂਦੇ ਜੀ ਆਪਣੇ ਆਪ ਨੂੰ ਮੇਟ ਚੁੱਕੇ ਨੇ।